ਕੁਤਾ ਜੋਟ ਤੇ ਪੈਰਾਂ ਨਾਲੇ ਥੋਕ ਤੇ ਅਮਰ ਹੈ ਸਾਰੇ ਜਾਣੇ ਖੜਾ ਤਵਾਜ ਦਿਓ ਸ਼੍ਰੀ ਸ਼੍ਰੀ 108 ਸਤਿਗੁਰੂ ਜੀ ਨਾਦ ਮਹਾਰਾਜ ਕੀ ਜੈ ਨਾਦ ਰਾਜ ਸਤਿਗੁਰੂ ਜੀ ਕੀ ਜੈ ਹਮੜਾ ਭਾਜੀ ਮੋੜਾ ਜੀ ਜੈ ਜੋ ਬੋਲੇ 100 ਰੁਪਏ ਭਗਵਾਨ ਨਾਦ ਮਹਾਰਾਜ ਜੈ ਮਹਾਰਾਜ ਜੀ ਹਾਂ ਜੀ ਲੈ ਲੈਣੀ ਥੋਕੀ ਹਾਂ ਜੀ ਹਾਂ ਜੀ ਮੇਰੇ ਪਿੱਛੇ ਕਰੋ ਮਾਰਾ ਆ ਗਿਆ ਬਾੜ ਵਾਲਮੀਕ ਮਹਾਰਾਜ ਕੀ ਜੈ ਅੱਜ ਜੋ 1 ਫਰਵਰੀ ਪਾਵਨ ਪਵਿੱਤਰ ਸਥਾਨ ਦੇ ਉੱਤੇ ਜਿਹੜਾ ਤੁਣਾ ਸਾਹਿਬ ਦੇ ਉੱਤੇ ਵਿਸ਼ਾਲ ਮੀਟਿੰਗ ਕੀਤੀ ਗਈ ਤੇ ਜਿਹੜੇ ਤੁਣਾ ਸਾਹਿਬ ਟਰਸਟ ਵੱਲੋਂ ਜਿਹੜੀਆਂ ਨਵੇਂ ਜਸੇ ਬੰਦੀ ਵੱਲੋਂ ਅਹੁਦਿਆਂ ਅਹੁਦੇ ਜਿਹੜੇ ਦਿੱਤੇ ਗਏ ਆ ਇਹਨਾਂ ਨੂੰ ਪ੍ਰਮਾਤਮਾ ਵਾਲਮੀਕ ਮਹਾਰਾਜ ਵੱਲੋਂ ਤੇ ਹਰ ਤੁਣਾ ਸਾਹਿਬ ਟਰਸਟ ਵੱਲੋਂ ਸੇਵਾ ਲਈ ਗਈ ਕਿ ਆਪਣੇ ਤਨ ਮਨ ਧਨ ਦੇ ਨਾਲ ਜਿਹੜੀ ਉਹ ਆਪਣੇ ਪਵਿੱਤਰ ਸਥਾਨ ਦੀ ਸੇਵਾ ਕਰਨੀ ਉਹਦੇ ਨਾਲ ਨਾਲ ਜਿਹੜਾ ਸੰਦੇਸ਼ ਲਾਇਆ ਕਿ ਜੋ ਹਰ ਸਾਲ ਦੀ ਤਰ੍ਹਾਂ ਪਵਿੱਤਰ ਸਥਾਨ ਦੇ ਉੱਤੇ ਸਾਹਿਬ ਸਤਿਗੁਰ ਗਿਆਨਨਾਥ ਮਹਾਰਾਜ ਜੀ ਦਾ ਜੋ ਸ਼ੁਭ ਦਿਹਾੜਾ ਮਨਾਇਆ ਜਾਂਦਾ ਵਾ ਆਜ਼ਾਦੀ ਦਾ ਦਿਨ ਆਜ਼ਾਦੀ ਦਾ ਦਿਨ 9 ਅ ਤੇ 10 ਫਰਵਰੀ ਨੂੰ ਮਨਾਇਆ ਜਾਂਦਾ ਵਾ ਤੇ 9 ਨੂੰ ਜਿਹੜੀ ਉਹ ਵਿਸਾਲ ਜਿਹੜੀ ਸ਼ੋਭਾ ਯਾਤਰਾ ਨਿਕਲ ਰਹੀ ਆ ਤੇ ਸ਼ਹਿਰ ਵਾਸੀਆਂ ਨੂੰ ਅੰਮ੍ਰਿਤਸਰ ਵਾਸੀਆਂ ਨੂੰ ਜਿਹੜੀ ਅਪੀਲ ਕਰਦੇ ਆ ਕਿ ਇਸ ਸ਼ੋਭਾ ਯਾਤਰਾ ਦੀ ਰਾਉਣਕ ਨੂੰ ਜਿਹੜਾ ਵਧਾਓ ਤੇ ਇਹਦਾ ਸਵਾਗਤ ਜਿਹੜਾ ਉਹ ਸਾਰਾ ਸ਼ਹਿਰ ਜਿਹੜਾ ਕੀਤਾ ਜਾਵੇ ਤੇ ਉਹਦੇ ਨਾਲ ਨਾਲ ਸੰਗਤ ਨੂੰ ਨੂੰ ਔਰ ਆਪਣੀ ਕੌਮ ਨੂੰ ਸਾਰੀ ਨੂੰ ਅਪੀਲ ਕਰ ਦਿਆ ਇਸ ਕੌਮੀ ਮੇਲੇ ਦੇ ਵਿੱਚ ਪਰਿਵਾਰ ਸਮੇਤ ਪਹੁੰਚ ਕੇ ਆਪਣੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜਯ ਵਾਲਮੀਕੀ ਹਾਰ ਹਾਰ ਵਾਲੀ ਸਤਿ ਗਿਆਨ ਆਜੀ ਮਾਰੇ ਦਾ ਸ਼ੁਭ ਦਿਹਾੜਾ ਦਾਸ ਪਰਿ ਨੂੰ ਆ ਰਿਹਾ ਹੈ ਉਹਦੇ ਤੇ ਹਰ ਸਾਲ ਦੀ ਤਰ੍ਹਾਂ ਭਗਵਾਨ ਬਾਰੇ ਨੂੰ ਸਭ ਟਰਸਟ ਨੂੰ ਨਵੀਂ ਸਿਕਿਟੈਂਦਾ ਉਯੋਜਨ ਕੀਤਾ ਜਾਂਦਾ ਹੈ ਜਿਹਦੇ ਵਿੱਚ ਅੱਜ ਸਾਨੂੰ ਜੂਤ ਨੇ ਬਹੁਤ ਹੰਗਾਰਾ ਦਿੱਤਾ ਹੈ ਪੰਜਾਬ ਦੇ ਜੂਤ ਕਾਂਗਰਸ ਦੇ ਪ੍ਰਧਾਨ ਸੀ ਬਿੱਟੂ ਜੀ ਨੂੰ ਲਾਇਆ ਹੈ ਜਿਹੜੇ ਕਾਫੀ ਸੰਤਾਂ ਨੂੰ ਨਾਲ ਲੈ ਕੇ ਪਹੁੰਚੇ ਹਨ ਅਧਿਕਾਰ ਅਜੀਤ ਜੀ ਨਾਲ ਇੱਕ ਮਹੀ ਮਸੀਂ ਨਵੀਂ ਬਾਬਾ ਜੀ ਦੇ ਹੁਕਮਾਂ ਅਨੁਸਾਰ ਕੀਤੀ ਹੈ ਫ੍ਰੀ ਸੱਤ ਸੰ ਪਹਿਲੇ ਜਿਹੜੇ ਲੋਕ ਸਾਤਾਂ ਕਰਦੇ ਗਵਈਏ ਉਹਨਾਂ ਦੇ ਰੇਟ ਬਹੁਤ ਜ਼ਿਆਦਾ ਸੀ ਕੋਈ 33 ਲੱਖ ਕੋ 59 ਲੱਖ ਕੋਈ ਲੱਖ ਲੱਖਾਂ ਵਿੱਚ ਦਿੰਦੇ ਲੇਕਨ ਮਕੇ ਜੀ ਨੇ ਇੱਕ satsang sabha ਬਣਾਈ ਹੈ ਜਿਹੜੀ ਹਰ ਮੰਦਰ ਹਰ ਮਹੱਲੇ ਕੁਤਿਆਂ ਵਿੱਚ ਜਾ ਕੇ ਫਰੀ satsang ਕਰਨਗੇ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਉਹਨਾਂ ਹੀ ਪ੍ਰਚਾਰ ਸਕੱਤਰ ਵੀ ਬਣਾਇਆ ਹੈ ਕਿ ਜਿਨ੍ਹਾਂ ਨੇ ਹੰਗਾਰਾ ਦਿੱਤਾ ਹੈ ਇਹ ਮਹੀਮ ਸਾਡੀ ਸਾਰਾ ਸਾਲ ਚੱਲਦੀ ਰਹੇਗੀ ਜੋ ਸਤੂ ਗਿਆਨ ਜੀ ਦਾ ਸ਼ੁਭ ਦਿਹਾੜਾ ਆ ਰਿਹਾ ਹੈ 10 ਫਰਵਰੀ ਨੂੰ ਉਦਨ ਸਤਿ ਮਲਕੀਨ ਰਾਜ ਦੇ ਹਿੰਦੀ ਸਭਾ ਮਤਾਬ 10 ਟਰਾਈਸਾਈਕਲ ਅੱਪ पाच ਜਾਨ ਬੰਡੇ ਜਾਣਗੇ ਤੇ ਭੈਣਾਂ ਦੇ ਵਾਸਤੇ ਧੀਆਂ ਦੇ ਵਾਸਤੇ ਪੰਜ ਸਲਾਈ ਸੈਂਟਰ ਸ਼ਹਿਰ ਦੇ ਵਿੱਚ ਖੁੱਲੇ ਜਾਣਗੇ ਉੱਥੇ ਸੈਂਟਰ ਖੋਲ੍ਹਣ ਦਿੱਤੇ ਬੱਚਿਆਂ ਦੀ ਸੇਵ ਵੀ ਹੋਵੇਗਾ ਜਿਹਦੇ ਵਿੱਚ ਕਿਸੀ 10 ਮਸ਼ੀਨਾਂ ਇੱਕ ਸੈਂਟਰ ਨੂੰ ਸਾਂਝੀ ਦੇਣਗੇ ਜਿਹਦੇ ਜਿਹੜੀਆਂ ਸਾਡੀਆਂ ਬੱਚੀਆਂ ਸਲਾਈ ਸਿੱਖ ਕੇ ਆਪਣੇ ਜਿਸ ਘਰ ਜਾਣ ਗਿਆ ਉਸ ਘਰ ਨੂੰ ਚਾਰ ਚੰਨ ਲਾਉਣ ਗਿਆ ਸਲਾਈ ਕਢਾਈ ਦਾ ਕੰਮ ਫ੍ਰੀ ਤੌਰ ਤੇ ਕਰਨ ਗਿਆ ਜਿਸ ਨਾਲ ਉਹ ਘਰ ਖੁਸ਼ਹਾਲ ਹੋਵੇਗਾ ਇਹ ਸੰਤਾਂ ਦੀ ਸੂਚ ਹੈ ਸੰਤਾਂ ਨੇ ਇਹ ਹੀ ਮੀਮ ਚਲਾਈ ਹੋਈ ਆ ਨਮਾਨੇ ਦੇ ਨਾਮ ਮਾਨ ਗੁਰੂ ਜੀ ਦੇ ਨਤਾਨੇ ਸੰਗੁਰੂ ਨਿਉ ਟੈਂਦੀ ਓਟ ਗੁਰੂ ਜੀ ਨੂੰ ਲੈ ਕੇ ਸੰਤ ਬਲਕੀ ਜੀ ਦਾ ਜੀ ਮਾਰੇ ਨੀ ਮੀਮ ਨੂੰ ਕਿ ਚੜਨ ਦੇ ਬਾਰੇ ਪੂਰਾ ਪ੍ਰਲਾਗਿਤਾ ਕਿਉਂਕਿ ਕਾਫੀ ਸਮੇਂ ਤੋਂ ਟ੍ਰਾਈਟੈਕ ਦੇ ਮਸ਼ੀਨਾ ਬੰਦਨ ਦਾ ਸੰਤ ਮਲਗੀ ਨਾਜ਼ਰੇ ਮਹਿਮ ਲੜਕੀਆਂ ਨੇ ਸਾਧੀਆਂ ਕਰਨੀਆਂ ਇਹ ਇਹਨਾਂ ਦੀ ਮਹਿਮ ਯਾਤਰੀਏ ਦੇ ਥੋਂਦੇ ਨੇ ਉਹਨਾਂ ਰਹਿਣ ਦੀ ਵਿਵਸਥਾ ਖਾਣੇ ਦੀ ਬਸਤਾ ਕਰਨੀ ਇਹਨਾਂ ਦਾ ਮੁੱਖ ਕਾਰਨ ਹੁੰਦਾ ਹੈ ਭੁੱਖ ਇਹਨਾਂ ਦਾ ਪ੍ਰਾਲਾ ਹੁੰਦਾ ਹੈ ਕਿ ਆਈਆਂ ਸੰਤਾਂ ਉਹਨਾਂ ਬਾਕੇ ਲੰਗਰ ਛਕਣ ਰਹਿਣ ਦੀ ਵਿਵਸਥਾ ਕਰਨੀ ਧੰਨਵਾਦ ਜੈ ਬਾਲਮੀਕੀ ਹਰ ਬਾਰ ਤਾਗਾ ਜਿਹਦੇ ਵਿੱਚ ਨਵੇਂ ਉਹਦੀਆਂ ਦਾਰਾਂ ਦੇ ਕੇ ਜਿਹੜੀਆਂ ਸਤਿਗੁਰੂ ਮਹਾਰਾ ਮਲਕੀਤ ਨਾਥ ਅਲੋਂ ਤੇ ਤੁਣਾ ਸਾਹਿਬ ਟਰਸਟ ਨਾਲੋਂ ਜਿਹੜਾ ਨਵੇਂ ਉਹਦੇ ਆਧਾਰਾਂ ਨੂੰ ਜਿਹੜਾ ਚੁਣ ਕੇ ਮਾਨ ਸਨਮਾਨ ਵੀ ਦਿੱਤਾ ਗਿਆ ਉਹਦੇ ਨਾਲ ਨਾਲ ਸੰਗਤਾਂ ਨੂੰ ਬੇਨਤੀ ਕਰਦੇ ਕਿ ਭਾਈ ਜੋ ਪਵਨ ਵਾਲਮੀਕ ਤੀਰ ਤੇ ਹਰ ਸਾਲ ਜਿਹੜਾ ਸਤਿਗੁਰੂ ਗਿਆਨਨਾਮਹਾਰਾਜ ਦਾ ਜੇਲ ਜਤਰਾ ਦਾ ਜਿਹੜਾ ਮੇਲਾ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾਂਦਾ ਜਿਹਦੇ ਵਿੱਚ ਦੂਰ ਦਰਾਡੇ ਤੋਂ ਦੇਸ਼ਾਂ ਦੇਸ਼ਾਂ ਤੱਕ ਜਿਹੜੀ ਸੰਗਤ ਪਹੁੰਚਦੀ ਆ ਤੇ ਸੰਗਤਾਂ ਨੂੰ ਬੇਨਤੀ ਕਿ ਪਰਿਵਾਰਾਂ ਸਮੇਤ ਜਿਹੜਾ ਪਾਵਨ ਵਾਲਮੀਕ ਤੀਰਥੇ ਜਿਹੜਾ 9 ਤਰੀਕ ਨੂੰ ਰਾਤ ਨੂੰ ਹਾਜ਼ਰੀ ਭਰ ਕੇ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰੋ ਜਿਦੇ ਵਿੱਚ ਬਹੁਤ ਹੀ ਅ ਪ੍ਰਮਾਤਮਾ ਵਾਲਮੀਕ ਮਹਾਰਾਜ ਦਾ ਹਰਜਸ ਕਰਨ ਵਾਲੇ ਸੁਖਾਰਾਮ ਸਰੋਇਆ ਜੀ ਜਿਨ੍ਹਾਂ ਨੇ 1990 92 ਤੋਂ ਲੈ ਕੇ ਜਿਹੜਾ ਵਾਲਮੀਕ ਮਹਾਰਾਜ ਦਾ ਬਹੁਤ ਤਰੀਕੇ ਨਾਲ ਪ੍ਰਚਾਰ ਕੀਤਾ ਔਰ ਇਤਿਹਾਸ ਦੇ ਨਾਲ ਜਿਹੜਾ ਜੋੜਿਆ ਉਹ ਸਤਿਗੁਰਾਂ ਦੀ ਹਾਜ਼ਰੀ ਭਰ ਰਿਹਾ 9 ਤਰੀਕ ਰਾਤ ਨੂੰ ਸੰਗਤਾਂ ਨੂੰ ਬੇਨਤੀ ਹੈ ਕਿ ਪਰਿਵਾਰਾ ਸਮੇਤ ਪਹੁੰਚ ਕੇ ਜਿਹੜਾ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਨਾਲੇ 사ਸੰਗਤ ਦਾ ਆਨੰਦ ਮਾਣੋ ਜੈ ਵਾਲਮੀਕੀ ਹਰ ਹਰ ਵਾਲਾ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ ਹੈ ਤੇ ਮੈਂ ਸੇਵਾ ਤੈਤ ਰੋਂ ਨਿਭਾਵਾਂਗਾ ਮੈਂ ਪ੍ਰਧਾਨਗੀ ਦੇ ਰੂਪ ਚ ਨਹੀਂ ਨਿਭਾਵਾਂਗਾ ਮੈਂ ਸੇਵਾਦਾਰ ਬਣ ਕੇ ਸੇਵਾ ਕਰਾਂਗਾ ਤੇ ਮੈਂ ਆਪ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ ਬਸ ਜੀ ਕੇਸ਼ ਮਲੋਤਰਾ ਮੈਂ ਭਗਵਾਨ ਵਾਲਮੀਕੀ ਲਖੋਸੈਨਾ ਦਾ ਇੱਕ ਛੋਟਾ ਜਿਹਾ ਸੇਵਕ ਪਰਮਪਿਤਾ ਵਾਲਮੀਕੀ ਮਹਾਰਾਜ ਨੇ ਜੋ ਕਿ ਮੇਰੀ ਸੇਵਾ ਲਈ ਹੀ ਮੰਦਰ ਮੰਦਰ ਜਾ ਕੇ satsang ਕਰਨ ਦੀ ਉਹ ਆਪਾਂ ਕਾਫੀ ਦਿਨੋਂ ਕਰਦੇ ਪਿਆ ਔਰ ਮੇਰੀ ਸਮੂਥੀ ਟੀਮ ਜਿਨ੍ਹਾਂ ਨੇ ਮੇਰਾ ਬਹੁਤ ਸੰਘਰਸ਼ ਕੀਤਾ ਵਾ ਤੇ ਅੱਜ ਅਸੀਂ ਮੰਦਰਾ ਮੰਦਰਾ ਚ ਜਾ ਕੇ satsang ਕਰਦੇ ਆ ਮੈਂ ਬਹੁਤ ਹੀ ਧੰਨਵਾਦ ਕਰਦਾ ਵਾਂ ਸਾਡੇ ਸੰਤ ਜੁਕੀਤਨਾਥ ਜੀ ਔਰ ਓਮ ਪ੍ਰਕਾਸ਼ ਗੱਬਰ ਜੀ ਜਿਨ੍ਹਾਂ ਨੇ ਆ ਕੇ ਸਾਡਾ ਸਮੂਥੀ ਟੀਮ ਦਾ ਮਾਨ ਸਨਮਾਨ ਕੀਤਾ ਸਾਡੇ ਬੜੇ ਸਤਿਕਾਰਯੋਗ ਨੇਡੂ ਭਾਜੀ ਸਾਡੇ ਬੜੇ ਹੀ ਸਤਿਕਾਰਯੋਗ ਰਮੇਸ਼ ਪਾਜੀ, ਰਮਨ ਮਲੋਤਰਾ ਜੀ, ਰੋਕੀ ਪਾਜੀ ਔਰ ਸਾਹਿਲ ਜੀ ਔਰ ਸ਼ਿਵਾ ਜੀ ਜਿਹੜੇ ਕਿ ਸਾਡਾ ਸਾਥ ਪੂਰਾ ਦੇ ਰਹੇ ਨੇ ਆਪਾਂ ਪੰਜਾਬ ਦੇ ਕਿ ਜਿੰਨੇ ਵੀ ਸ਼ਹਿਰ ਜਿੱਥੋਂ ਵੀ ਹਨੂ ਕਹਿਣਗੇ ਕਿ ਆ ਕੇ satsang ਕਰੋ ਅਸੀਂ ਉੱਥੇ ਜ਼ਰੂਰ satsang ਕਰਾਂਗੇ ਔਰ ਫ੍ਰੀ ਕੋਸਟ ਫ੍ਰੀ ਕੋਸਟ satsang ਕਰਦੇ ਪਏ ਆ ਜੀ ਕੋਈ ਵੀ ਮੰਦਰ ਲੁਧਿਆਣੇ ਆ ਜਾਂ ਜਲੰਧਰ ਆ ਜ ਜਾਨੂੰ ਕਹਿਣਗੇ ਅਸੀਂ ਉੱਥੇ ਪੈਸੇ ਖੁਦ ਲਾ ਕੇ ਜਾ ਕੇ satsang ਕਰਾਂਗੇ ਜੈ ਵਾਲਮੀਕੀ ਹਰ ਹਰ ਵਾਲਮੀਕੀ ਦੇਦੇ ਬੁੜੇ ਚਿੱਕੀਆਂ ਬਣਦੇ ਠੀਕ ਹੈ ਜੀ ਅੱਧੇ ਖਲੋ ਅੱਧੇ ਪਿੱਛਾ ਬਣੋ ਬੋਲੇ ਕੈਮਰਾ ਵਾਲਾ ਕਰ ਚਲ ਗਿਆ ਚਲ ਗਿਆ ਡੈਡ ਹੋ ਗਿਆ ਕੈਮਰਾ ਟਾਈਮ ਪੂਰਾ ਹੋ ਗਿਆ ਲੇਕੋ ਨਾ ਪਰ ਇਹਦੋਂ ਪੋਲਾ ਬੈਕ ਚਾ ਕਰਦੇ ਹਾਂ ਬੰਦ ਕਰਵਾਉਂਦੇ ਆ ਨਾ ਕੋ ਬੋਲੇ ਇੱਕੋ ਨਿਰਭੈ ભગવાન ਬਾਦਮੀ ਕੀ ਮਹਾਰਾਜ ਜੀ ਜੈ ਠੀਕ ਹੈ ਜੀ